ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 578 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਗ ਬੜਹੰਸ ਮਹੱਲਾ ਪਹਿਲਾ, ਘਰ ਪੰਜਵਾਂ ਆਲਾਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਸੰਗ ਆਲਾਣੀਆਂ ਕਹਿੰਦੇ ਆ ਜਦੋਂ ਐਲਾਨ ਹੋ ਜਾਂਦਾ ਕਿਸੇ ਚੀਜ਼ ਦਾ। ਹੁਣ ਐਲਾਨ ਇਸ ਮਨੁੱਖ ਨੂੰ ਇੱਥੋਂ ਲੈ ਕੇ ਜਾਣ ਦਾ ਹੋਇਆ ਵੀ ਸੰਸਾਰ 'ਚ ਇਹਦੀ ਆਰਜ਼ੂ ਪੂਰੀ ਹੋ ਚੁੱਕੀ ਹੈ। ਅਕਾਲ ਪੁਰਖ ਨੇ, ਵਾਹਿਗੁਰੂ ਨੇ, ਰੱਬ ਨੇ ਐਲਾਨ ਕਰ ਦਿੱਤਾ ਕਿ ਇਸ ਮਨੁੱਖ ਨੂੰ ਵਾਪਸ ਲੈ ਕੇ ਆਓ। ਹੁਣ ਐਲਾਨ ਹੋ ਗਿਆ। ਇਸ ਐਲਾਨ ਨੂੰ ਕੋਈ ਮੋੜਨ ਵਾਲਾ ਨਹੀਂ। ਜਿਹੜਾ ਰੱਬ ਨੇ ਐਲਾਨ ਕਰ ਦਿੱਤਾ, ਰੱਬ ਨੇ ਹੁਕਮ ਕਰ ਦਿੱਤਾ। ਧੰਨ ਸਿਰਿੰਦਾ ਸੱਚਾ ਪਾਤਸ਼ਾਹ, ਧੰਨ ਸਿਰਿੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੇ ਲਾਇਆ। ਕਹਿੰਦੇ ਧੰਨ ਹੈ ਉਹ ਪਾਤਸ਼ਾਹ ਜਿਹਨੇ ਇਹ ਜੱਗ ਨੂੰ ਧੰਦੇ ਲਾਇਆ। ਮੋਹਲਤ ਪੁੰਨੀ, ਕਹਿੰਦੇ ਮੋਹਲਤ ਪੁੰਨ ਗਈ, ਪੂਰਾ ਹੋ ਗਿਆ ਤੇਰਾ ਵਕਤ। ਜਿੰਨੇ ਤੈਨੂੰ ਮੋਹਲਤ ਦਿੱਤੀ ਸੀ ਸੰਸਾਰ ਵਿੱਚ ਰਹਿਣ ਦੀ, ਉਹ ਵਕਤ ਤੇਰਾ ਪੂਰਾ ਹੋ ਗਿਆ। ਮੋਹਲਤ ਪੁੰਨੀ ਭਾਈ ਭਰੀ ਜਾਨੜੀਆ ਘੱਤ ਚਲਾਇਆ। ਘੱਤ ਕੇ ਕਹਿੰਦੇ ਹੱਕ ਕੇ ਲੈ ਕੇ ਜਾਣਾ। ਇਹ ਜਾਨੜੀਏ ਨੂੰ ਫਿਰ, ਇਹ ਮਨੁੱਖ ਨੂੰ ਫਿਰ ਜਮ ਬੰਨ੍ਹ ਕੇ ਹੱਕ ਕੇ ਲੈ ਕੇ ਜਾਂਦੇ ਆ। ਮੋਹਲਤ ਪੁੰਨੀ, ਜਦੋਂ ਮੋਹਲਤ ਪੂਰੀ ਹੋ ਗਈ, ਮੋਹਲਤ ਪੁੰਨੀ ਪਈ ਭਰੀ ਜਾਨੜਿਆ ਘੱਤ ਚਲਾਇਆ, ਜਾਨੀ ਘੱਤ ਚਲਾਇਆ ਲਿਖਿਆ ਆਇਆ। ਕਹਿੰਦੇ ਭਾਈ ਲਿਖਿਆ ਪਿਆ ਗਿਆ, ਇਹਨੂੰ ਘੱਤ ਕੇ ਹੱਕ ਕੇ ਲੈ ਕੇ ਗਏ ਆ। ਗਲ ਦੇ 'ਚ ਸੰਗਲ ਪਾ ਕੇ ਖਿੱਚਦੇ ਆ, ਪਿੱਛੇ ਵੀ ਜਮ ਹੈ, ਚਾਰੇ ਪਾਸੇ ਜਮ ਹੈ, ਇਹਨੂੰ ਘੱਤ ਕੇ ਹੱਕ ਕੇ ਲੈ ਕੇ ਜਾਂਦੇ ਆ।
ਜਾਨੀ ਘਤ ਚਲਾਇਆ ਲਿਖਿਆ ਆਇਆ, ਰੁੰਨੇ ਬੀਰ ਸਵਾਏ। ਉਹ ਵੀਰ ਜਿਹੜੇ ਜੰਮ ਆਏ ਆ ਨਾ, ਉਹ ਪਕੜ ਕੇ ਬੰਨ੍ਹ ਕੇ ਲੈ ਗਏ। ਕਾਇਆ ਹੰਸ ਥੀਆ ਵਿਛੋੜਾ, ਇਹ ਦੇਹ ਦਾ ਤੇ ਹੰਸ ਦਾ ਵਿਛੋੜਾ ਪੈ ਗਿਆ। ਦੇਹ ਇੱਥੇ ਰਹਿ ਗਈ, ਹੰਸ ਨੂੰ ਬੰਨ੍ਹ ਕੇ ਲੈ ਗਏ। ਉਹ ਦੇਹ ਨੂੰ ਨਹੀਂ ਲੈ ਕੇ ਜਾਂਦੇ, ਹੰਸ ਨੂੰ ਲੈ ਕੇ ਜਾਂਦੇ ਆ। ਕਾਇਆ ਹੰਸ ਥੀਆ ਵਿਛੋੜਾ, ਸਰੀਰ ਦਾ ਤੇ ਹੰਸ ਦਾ, ਜੀਵ ਆਤਮਾ ਦਾ ਵਿਛੋੜਾ ਪੈ ਗਿਆ। ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੇ ਮੇਰੀ ਮਾਈ। ਕਹਿੰਦਾ ਜਦੋਂ ਦਿਨ ਪੂਰੇ ਹੋ ਗਏ ਤੇ ਇਹ ਕਾਇਆ ਦੇ ਤੇ ਹੰਸ ਦਾ ਵਿਛੋੜਾ ਪੈ ਗਿਆ। ਜੇਹਾ ਲਿਖਿਆ ਤੇਹਾ ਪਾਇਆ। ਕਹਿੰਦੇ ਜਿਹਾ ਜਿਹਾ ਲਿਖਿਆ ਹੋਇਆ ਸੀ ਉਹੋ ਜਿਹਾ ਪਾ ਲਿਆ। ਲਿਖਿਆ ਕੀ ਗਿਆ, ਜੋ ਆਪਾਂ ਕਰਮ ਕੀਤੇ ਆ, ਸਾਰਾ ਰੱਬ ਲਿਖਦਾ ਹੈ। ਜਿਹਾ ਲਿਖਿਆ ਤੇਹਾ ਪਾਇਆ। ਅੱਗੇ ਹੁਣ ਦਰਗਾਹ 'ਚ ਚਲੇ ਗਿਆ, ਉੱਥੇ ਜਿਹੇ ਜਿਹੇ ਫਿਰ ਕਰਮ ਕੀਤੇ ਸੀ ਉਹੋ ਜਿਹੇ ਪ੍ਰਾਪਤ ਹੋ ਗਏ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੂਰਬ ਕਮਾਇਆ। ਕਹਿੰਦੇ ਜਿਹਾ ਜਿਹਾ ਪਹਿਲਾਂ ਕਮਾ ਲਿਆ ਤਾਂ, ਪੂਰਬ ਨਾ ਪਹਿਲੇ ਨੂੰ ਕਹਿੰਦੇ, ਜਿਹੜਾ ਪਹਿਲਾਂ ਕਮਾਇਆ ਕਹਿੰਦੇ ਉਹ ਪਾ ਲਿਆ। ਇਹ ਸੰਸਾਰ 'ਚ ਆ ਕੇ ਜੋ ਕਮਾਈ ਕੀਤੀ ਸੀ, ਪਾਪ ਕੀਤਾ, ਪੁੰਨ ਕੀਤਾ, ਸਾਰਾ ਕੁਝ ਪ੍ਰਾਪਤ ਹੋ ਗਿਆ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੂਰਬ ਕਮਾਇਆ, ਧੰਨ ਸਿਰਿੰਦਾ ਸੱਚਾ ਪਾਤਿਸਾਹਾ। ਕਹਿੰਦੇ ਧੰਨ ਹੈ ਉਹ ਸਿਰਿੰਦਾ ਸੱਚਾ ਪਾਤਿਸਾਹ, ਜਿਨ ਜਗ ਧੰਦੇ ਲਾਇਆ। ਕਹਿੰਦੇ ਉਹ ਧੰਨ ਹੈ ਜਿਹਨੇ ਸਾਰੇ ਜੱਗ ਨੂੰ ਧੰਦੇ ਲਾਇਆ, ਕੰਮ ਲਾਇਆ। ਸਾਹਿਬ ਸਿਮਰੋ ਮੇਰੇ ਭਾਈਓ। ਉਹਨੂੰ ਤਾਂ ਐਲਾਨ ਹੋ ਗਿਆ, ਉਹਨੂੰ ਤਾਂ ਜਮ ਲੈ ਗਏ। ਜਿਹੜੀ ਬਾਕੀ ਦੁਨੀਆ ਹੈ, ਬਾਕੀ ਸੰਸਾਰ ਹੈ, ਉਹਨਾਂ ਨੂੰ ਪਾਤਸ਼ਾਹ ਹੁਕਮ ਕਰਦੇ ਆ ਗੁਰੂ ਨਾਨਕ ਦੇਵ ਜੀ, ਸਾਹਿਬ ਸਿਮਰੋ ਮੇਰੇ ਭਾਈਓ। ਕਹਿੰਦੇ ਮੇਰੇ ਭਾਈਓ ਤੁਸੀਂ ਸਾਹਿਬ ਦਾ ਸਿਮਰਨ ਕਰੋ। ਸਭਨਾ ਇਹ ਪਿਆਣਾ, ਕਹਿੰਦੇ ਸਭ ਨੇ ਹੀ ਇੱਥੇ ਹੀ ਪੈਣਾ ਆ ਕੇ। ਕਿੱਥੇ? ਇਹ ਸਭ ਨੇ ਕਹਿੰਦੇ ਮੜੀਆਂ 'ਚ ਆ ਕੇ ਪੈਣਾ ਹੈ। ਜਿਵੇਂ ਇਹ ਮਰਿਆ ਪਿਆ, ਇੱਥੇ ਸਾਰਿਆਂ ਨੇ ਮਰ ਕੇ ਪੈਣਾ ਆ ਕੇ।
ਇਹ ਅਲਾਣੀਆਂ ਸਮਝਾਉਣ ਵਾਸਤੇ ਸਾਨੂੰ, ਲੇਕਿਨ ਅਸੀਂ ਇੱਕ ਰਿਵਾਜ ਤੱਕ ਸੀਮਿਤ ਰਹਿ ਗਏ ਹਾਂ ਕਿ ਸੰਸਕਾਰ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ 'ਚ ਅਲਾਣੀਆਂ ਦਾ ਪਾਠ ਕਰਨਾ। ਸੰਗਤ ਵਾਲੇ ਅੱਧੀ ਪਚਾਧੀ ਮੜੀਆਂ 'ਚ ਬੈਠੀ ਹੁੰਦੀ ਹੈ, ਮੇਰੇ ਵਰਗਾ ਪਾਠੀ ਅਲਾਣੀਆਂ ਦਾ ਪਾਠ ਕਰਕੇ ਸਮਾਪਤੀ ਕਰ ਦਿੰਦਾ। ਇੱਕ ਅਸੀਂ ਕੇਵਲ ਤੇ ਕੇਵਲ ਰਿਵਾਜ ਪੂਰਾ ਕਰ ਰਹੇ ਹਾਂ, ਲੇਕਿਨ ਇਹ ਤਾਂ ਸਮਝਾਉਣੇ ਵਾਸਤੇ ਹੈ ਬਈ ਇਹ ਮਰਿਆ ਪਿਆ, ਤੁਸੀਂ ਵੀ ਮਰ ਕੇ ਪੈਣਾ ਇੱਥੇ। ਅਸੀਂ ਇੱਕ ਰਿਵਾਜ ਵਾਸਤੇ ਕਰਦੇ ਹਾਂ, ਰੀਤੀ ਰਿਵਾਜ ਵਾਸਤੇ। ਅਲਾਣੇ ਦਾ ਪਾਠ ਵੀ ਕਰ ਲਿਆ, ਉਹ ਤੋਂ ਬਾਅਦ ਫਿਰ ਭੋਗ ਵੀ ਪਵਾ ਲਿਆ, ਲੇਕਿਨ ਇੱਕ ਰਿਵਾਜ, ਇੱਕ ਰੀਤੀ ਪੂਰੀ ਕਰ ਰਹੇ ਹਾਂ। ਲੇਕਿਨ ਨਹੀਂ ਭਾਈ, ਇਹ ਤਾਂ ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾਉਣ ਵਾਸਤੇ ਦੱਸਦੇ ਆ, ਸਾਹਿਬ ਸਿਮਰੋ ਮੇਰੇ ਭਾਈਓ, ਕਹਿੰਦਾ ਮੇਰੇ ਭਾਈਓ ਤੁਸੀਂ ਸਿਮਰਨ ਕਰ ਲਓ, ਸਭਨਾ ਇਹ ਪਿਆਣਾ, ਕਹਿੰਦੇ ਸਭ ਨੇ ਇੱਕਣ ਹੀ ਪੈਣਾ ਮਰ ਕੇ, ਸਿਮਰਨ ਕਰ ਲਓ। ਇੱਥੇ ਧੰਦਾ ਕੂੜਾ ਚਾਰ ਦਿਹਾਂ, ਕਹਿੰਦੇ ਇੱਥੇ ਤਾਂ ਝੂਠਾ ਧੰਦਾ ਹੈ ਚਾਰ ਦਿਨਾਂ ਦਾ। ਇੱਥੇ ਧੰਦਾ ਕੂੜਾ, ਕੂੜਾ ਝੂਠ ਨੂੰ ਕਹਿੰਦੇ ਆ। ਕਹਿੰਦੇ ਇੱਥੇ ਦਾ ਧੰਦਾ ਹੈ ਜਿਹੜਾ ਕੂੜਾ ਚਾਰ ਦਿਨਾਂ ਦਾ ਹੈ। ਇੱਥੇ ਧੰਦਾ ਕੂੜਾ ਚਾਰ ਦਿਹਾਂ, ਆਗੇ ਸਰ ਪਰ ਜਾਣਾ, ਕਹਿੰਦੇ ਅੱਗੇ ਸਾਰਿਆਂ ਨੇ ਜਾਣਾ ਮਰ ਕੇ। ਆਗੇ ਸਰ ਪਰ ਜਾਣਾ, ਕਹਿੰਦੇ ਅੱਗੇ ਸਾਰਿਆਂ ਨੇ ਜਾਣਾ। ਜਿਉਂ ਮਹਿਮਾਨਾ, ਕਹਿੰਦੇ ਜਿਵੇਂ ਕੋਈ ਮਹਿਮਾਨ ਆਇਆ ਹੁੰਦਾ ਨਾ ਘਰ ਦੇ ਵਿੱਚ, ਉਹ ਮਹਿਮਾਨ ਕਿੰਨੇ ਦਿਨ ਰਹਿੰਦਾ ਹੈ? ਜਦੋਂ ਮਹਿਮਾਨ ਕੋਈ ਘਰ ਆਉਂਦਾ ਉਹਦੀ ਬੜੀ ਇੱਜ਼ਤ ਹੁੰਦੀ ਹੈ। ਇਸ ਤਰ੍ਹਾਂ ਜਦੋਂ ਸੰਸਾਰ ਦੇ ਵਿੱਚ ਇਹ ਜੀਵ ਪੈਦਾ ਹੁੰਦਾ, ਘਰ ਦੇ 'ਚ ਬੜੀ ਖੁਸ਼ੀ ਹੁੰਦੀ ਹੈ, ਇਹ ਮਹਿਮਾਨ ਬਣ ਕੇ ਆਇਆ ਸੰਸਾਰ ਦੇ ਵਿੱਚ। ਲੇਕਿਨ ਜੇ ਮਹਿਮਾਨ ਆ ਕੇ ਘਰ 'ਤੇ ਸਾਡੇ 'ਤੇ ਕਬਜ਼ਾ ਕਰ ਲਵੇ, ਨਾ ਨਿਕਲੇ, ਫਿਰ ਅਸੀਂ ਕੁੱਟ ਕੇ ਬਾਹਰ ਕੱਢਦੇ ਹਾਂ ਘਰ ਤੋਂ ਉਹਨੂੰ। ਇਸ ਤਰ੍ਹਾਂ ਹੀ ਇਹ ਸੰਸਾਰ ਦੇ ਵਿੱਚ ਜੀਵ ਆਇਆ, ਲੇਕਿਨ ਇੱਥੇ ਆ ਕੇ ਸੰਸਾਰ ਦੀ ਮਾਲਕੀ ਕਰਦਾ ਸਾਰੇ ਦੀ। ਹੈ ਤਾਂ ਮਹਿਮਾਨ, ਲੇਕਿਨ ਬਣਦਾ ਘਰ ਦਾ ਮਾਲਕ। ਆਗੇ ਸਰ ਪਰ ਜਾਣਾ, ਜਿਉ ਮਹਿਮਾਨਾ ਕਾਹੇ ਗਰਬ ਕੀਜੈ। ਕਹਿੰਦਾ ਕਿਉਂ ਤੂੰ ਗਰਬ ਕੀਤਾ, ਕਿਉਂ ਗੁਮਾਨ ਕਰਦਾ ਆਪਣੇ ਆਪ 'ਤੇ? ਤੂੰ ਤਾਂ ਇੱਥੇ ਮਹਿਮਾਨ ਬਣ ਕੇ ਆਇਆ ਇਸ ਦੁਨੀਆ ਦੇ ਵਿੱਚ।
ਜਿਤ ਸੇਵੀਐ ਦਰਗਹਿ ਸੁਖ ਪਾਈਐ। ਸਿਮਰਨ ਵਾਸਤੇ ਕਹਿੰਦੇ ਆ ਬਾਬਾ ਨਾਨਕ, ਕਹਿੰਦੇ ਉਹਦਾ ਸਿਮਰਨ ਕਰ ਲਾ, ਜਿਹਦੇ ਸਿਮਰਨ ਦੇ ਨਾਲ ਜਿਤ ਸੇਵੀਏ ਦਰਗਹਿ ਸੁਖ ਪਾਈਐ। ਕਹਿੰਦੇ ਜਿਹਦੀ ਸੇਵਾ ਦੇ ਨਾਲ ਦਰਗਾਹ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ। ਜਿਤ ਸੇਵੀਏ ਦਰਗਹਿ ਸੁਖ ਪਾਈਏ, ਨਾਮ ਤਿਸੇ ਕਾ ਲੀਜੈ। ਕਹਿੰਦੇ ਉਹਦਾ ਨਾਮ ਲੈ ਲਾ। ਸੇਵਾ ਵਾਸਤੇ ਨਿਰਣਾ ਕਰਦੇ ਕਿ ਸੇਵਾ ਕਿਹੜੀ ਹੈ। ਉਸਦਾ ਨਾਮ ਜਪਣਾ ਸੇਵਾ ਹੈ। ਨਾਮ ਦਾ ਜਪ ਕਰਨਾ ਰੱਬ ਦੀ ਸੇਵਾ ਹੈ। ਇਹਦੇ ਨਾਲ ਦਰਗਾਹ ਦੇ ਵਿੱਚ ਮਾਣ ਮਿਲਦਾ ਹੈ। ਜਿਤ ਸੇਵੀਏ ਦਰਗਹਿ ਸੁਖ ਪਾਈਏ, ਨਾਮ ਤਿਸੇ ਕਾ ਲੀਜੇ। ਆਗੇ ਹੁਕਮ ਨਾ ਚੱਲੈ। ਕਹਿੰਦੇ ਅੱਗੇ ਤੇਰਾ ਹੁਕਮ ਨਹੀਂ ਚੱਲਦਾ, ਇੱਥੇ ਹੁਕਮ ਚਲਾਉਂਦਾ ਤੂੰ। ਹੁਣ ਰਾਜੇ ਨੂੰ ਹੁਕਮ ਕਰ ਦਿੱਤਾ, ਕਹਿੰਦਾ ਰਾਜਿਆ ਇੱਥੇ ਤੇਰਾ ਹੁਕਮ ਚੱਲਦਾ, ਪਰ ਦਰਗਾਹ 'ਚ ਨਹੀਂ ਤੇਰਾ ਹੁਕਮ ਚੱਲਣਾ। ਆਗੇ ਹੁਕਮ ਨਾ ਚੱਲੇ ਮੂਲੇ, ਸਿਰ ਸਿਰ ਕਿਆ ਬਿਹਾਣਾ। ਇੱਥੇ ਬੜੇ ਬੰਦਾ ਆਪਣੀ ਚੌਧਰ ਕਰਦਾ ਕਿ ਮੇਰੀ ਗੱਲ ਮੰਨਣੀ ਚਾਹੀਦੀ ਹੈ, ਮੈਂ ਕਹਿਣਾ। ਇੱਥੇ ਹੁਕਮ ਕਰਦਾ। ਕਹਿੰਦੇ ਪਰ ਦਰਗਾਹ 'ਚ ਨਹੀਂ ਤੇਰਾ ਹੁਕਮ ਚੱਲਣਾ। ਸਾਹਿਬ ਸਿਮਰੋ ਮੇਰੇ ਭਾਈਓ, ਕਹਿੰਦਾ ਮੇਰੇ ਭਾਈਓ ਸਾਹਿਬ ਦਾ ਸਿਮਰਨ ਕਰੋ। ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹ ਪਿਆਣਾ। ਕਹਿੰਦੇ ਸਭ ਨੇ ਇੱਥੇ ਹੀ ਆ ਕੇ ਪੈਣਾ। ਚਾਹੇ ਕੋਈ ਗਰੀਬ ਹੈ, ਚਾਹੇ ਕੋਈ 100 ਕਿੱਲਿਆਂ ਦਾ ਮਾਲਕ ਹੈ, ਜਾ ਕੇ ਮੜੀਆਂ ਵਿੱਚ ਸੰਸਕਾਰ ਹੁੰਦਾ। ਇਹ ਕਦੇ ਦੇਖਿਆ ਕਿ ਘਰ ਦੇ ਵਿੱਚ, ਮਹਿਲ ਦੇ ਵਿੱਚ ਉੱਥੀ ਸਿਵਾ ਚਿਣ ਕੇ ਉਹਦਾ ਸੰਸਕਾਰ ਕਰ ਦਿੱਤਾ? ਸੰਸਕਾਰ ਤਾਂ ਉੱਥੇ ਮੜੀਆਂ 'ਚ ਹੋਣਾ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਰਾਜਾ ਹੈ, ਚਾਹੇ ਭਿਖਾਰੀ ਹੈ, ਉਹਨਾਂ ਲੱਕੜੀਆਂ ਵਿੱਚ ਫੂਕਣਾ ਹੈ। ਇਹ ਨਹੀਂ ਕਿ ਬਹੁਤ ਅਮੀਰ ਹੈ, ਇਹਨੂੰ ਆਪਾਂ ਹੁਣ ਧਨ ਰੁਪਈਏ ਇਕੱਠੇ ਕਰਕੇ ਇਹਦੇ 'ਚ ਫੂਕ ਦਈਏ। ਫੂਕਣਾ ਅੱਗ ਦੇ ਵਿੱਚ ਹੈ, ਲੱਕੜੀਆਂ ਵਿੱਚ ਫੂਕਣਾ। ਕਹਿੰਦੇ ਕਿਉਂ ਤੂੰ ਮਾਣ ਕਰਦਾ ਆਪਣੇ ਆਪ ਤੇ?
ਸਾਹਿਬ ਸਿਮਰੋ ਮੇਰੇ ਭਾਈਓ ਸਭਨਾ ਇਹ ਪਿਆਣਾ, ਜੋ ਤਿਸ ਭਾਵੇ ਸਮਰੱਥ ਸੋ ਥੀਐ। ਕਹਿੰਦੇ ਜੋ ਉਹਨੂੰ ਭਾਉਂਦਾ ਉਹ ਸਮਰੱਥ ਹੈ, ਉਹੀ ਸਾਨੂੰ ਥਿਆਉਣਾ ਹੈ, ਉਹੀ ਸਾਨੂੰ ਮਿਲਣਾ ਹੈ, ਜੋ ਰੱਬ ਨੂੰ ਭਾਉਂਦਾ ਹੈ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹ ਸੰਸਾਰੋ। ਕਹਿੰਦੇ ਇਹੀ ਹੀਲੜਾ ਹੈ ਸੰਸਾਰ ਦੇ ਵਿੱਚ, ਜੋ ਰੱਬ ਨੂੰ ਭਾਉਂਦਾ ਹੈ ਉਹ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਜਲ ਥਲ ਮਹੀਅਲ ਰੱਬ ਰਿਹਾ, ਸਾਚੜਾ ਸਿਰਜਣਹਾਰੋ। ਕਹਿੰਦੇ ਉਸ ਜਿਹੜਾ ਸਿਰਜਣਹਾਰ ਹੈ ਨਾ, ਸਾਨੂੰ ਬਣਾਉਣੇ ਵਾਲਾ, ਉਹ ਜਲ ਤੇ ਥਲ ਦੇ ਹਰ ਜਗ੍ਹਾ ਸਮਾਇਆ ਹੋਇਆ। ਜਲ ਥਲ ਮਹੀਅਲ ਰੱਬ ਰਿਹਾ, ਸਾਚੜਾ ਸਿਰਜਣਹਾਰੋ। ਸਾਚਾ ਸਿਰਜਣਹਾਰੋ। ਕਹਿੰਦੇ ਜਿਹੜਾ ਸਾਚਾ, ਕਹਿੰਦੇ ਜਿਹੜਾ ਸਾਚਾ ਹੈ ਨਾ ਸਿਰਜਣਹਾਰਾ, ਸਾਨੂੰ ਬਣਾਉਣ ਵਾਲਾ, ਅਲੱਖ। ਕਹਿੰਦੇ ਅਲੱਖ ਹੈ, ਦਿਖਦਾ ਹੀ ਨਹੀਂ। ਅਪਾਰੋ, ਉਹਦਾ ਕੋਈ ਕਹਿੰਦੇ ਅੰਤ ਨਹੀਂ। ਤਾਂ ਕਾ ਅੰਤ ਨਾ ਪਾਇਆ। ਕਹਿੰਦੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਨਾ ਉਹ ਦਿਖਦਾ, ਨਾ ਉਹਦਾ ਅੰਤ ਪਾਇਆ ਜਾ ਸਕਦਾ। ਸਾਡੇ ਮਨ ਦੇ 'ਚ ਸ਼ੰਕਾ ਹੈ ਕਿ ਰੱਬ ਨੂੰ ਬੇਨਤੀ ਕਰਦੀ ਹੈ, ਅਰਦਾਸ ਕਰਦੀ ਹੈ। ਸਤਿ ਅਸੀਂ ਕਿਸੇ ਨਾਲ ਗੱਲ ਕਰਨੀ ਹੈ, ਮੋਬਾਈਲ ਫੋਨ ਤੇ ਟੈਲੀਫੋਨ ਤੇ ਗੱਲ ਕਰਨੀ ਹੈ ਕਿਸੇ ਨਾਲ, ਲੇਕਿਨ ਗੱਲ ਕਰਨੇ ਵਾਲੇ ਦਾ ਨੰਬਰ ਨਹੀਂ ਹੈਗਾ ਸਾਡੇ ਕੋਲ। ਕਿਹੜੇ ਨੰਬਰ ਤੇ ਗੱਲ ਕਰਾਂਗੇ? ਇਸੇ ਤਰ੍ਹਾਂ ਅਸੀਂ ਰੱਬ ਨੂੰ ਬੇਨਤੀ ਕਰਨੀ ਹੈ, ਰੱਬ ਨੂੰ ਅਰਦਾਸ ਕਰਨੀ ਹੈ, ਲੇਕਿਨ ਰੱਬ ਦਾ ਤਾਂ ਨੰਬਰ ਹੀ ਨਹੀਂ ਸਾਡੇ ਕੋਲ ਹੈਗਾ। ਜਾਂ ਦੱਸੇ ਕਿਹਦੇ ਕੋਲ ਰੱਬ ਦਾ ਨੰਬਰ ਹੈ ਕਿ ਟੈਲੀਫੋਨ ਕਰਿਆ, ਰੱਬ ਨਾਲ ਗੱਲ ਕਰ ਲਈ। ਤਾਂ ਹੀ ਆਪਾਂ ਗੱਲ ਕਰਾਂਗੇ ਉਹਦੇ ਨਾਲ, ਜਾਂ ਤਾਂ ਸਨਮੁਖ ਹੋ ਕੇ ਕਰਾਂਗੇ ਜਾਂ ਕੋਈ ਟੈਲੀਫੋਨ ਪਰ ਸਿਫਾਰਸ਼ ਕਰਾਂਗੇ ਕੋਈ। ਅਕਸਰ ਮਨ ਦੇ ਵਿੱਚ ਹੈ ਕਿ ਬੇਨਤੀ ਕਰਦੀ, ਅਰਦਾਸ ਕਰ ਲਈਏ, ਲੇਕਿਨ ਬੇਨਤੀ ਕਰਾਂਗੇ ਤਾਂ ਜੇ ਸਾਡੇ ਕੋਲ ਰੱਬ ਦਾ ਕੋਈ ਥਾਂ ਟਿਕਾਣਾ ਹੈ, ਰੱਬ ਦਾ ਕੋਈ ਨੰਬਰ ਹੈ। ਨੰਬਰ ਸਾਡੇ ਕੋਲ ਹੈ ਹੀ ਨਹੀਂ, ਟੈਲੀਫੋਨ ਹੱਥ 'ਚ ਫੜੀ ਬੈਠੇ ਆ ਕਿ ਰੱਬ ਨਾਲ ਗੱਲ ਕਰਨੀ ਹੈ। ਸੋ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਆ, ਕਹਿੰਦੇ ਉਹ ਅਲੱਖ ਹੈ, ਉਹ ਤਾਂ ਦਿਖਦਾ ਹੀ ਨਹੀਂ।
ਨਾ ਉਹਦਾ ਅੰਤ ਪਾਇਆ ਜਾ ਸਕਦਾ ਹੈ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤ ਨਾ ਪਾਇਆ। ਆਖਰ ਅਸੀਂ ਇੱਕ ਦੂਏ ਨੂੰ ਕਹਿੰਦੇ ਹਾਂ, ਆਪ ਅਰਦਾਸ ਕਰਦੇ ਹਾਂ ਜਾਂ ਕਿਸੇ ਨੂੰ ਕਹਿੰਦੇ ਹਾਂ ਕਿ ਮੇਰੀ ਅਰਦਾਸ ਕਰ ਦੇ, ਮੇਰਾ ਕੰਮ ਬਣ ਜਾਵੇ। ਵੀ ਰੱਬ ਨੂੰ ਕਹਿ ਦੇ। ਅਰਦਾਸ ਕਰਨ ਦਾ ਇਹੀ ਹੈ ਕਿ ਰੱਬ ਨੂੰ ਕਹਿਣਾ ਮੇਰਾ ਕੰਮ ਕਰ ਦੇ। ਅਕਸਰ ਆਪਾਂ ਇਹ ਤਾਂ ਗੱਲਾਂ ਸੰਸਾਰ 'ਚ ਰਹਿੰਦੇ ਸਾਰੇ ਸੁਣਦੇ ਹਾਂ, ਲੇਕਿਨ ਗੱਲ ਕਰੀਏ ਕਿਹਦੇ ਨਾਲ? ਮੈਂ ਕਿਹਾ ਭਾਈ ਨੰਬਰ ਦੇ ਦੇ ਰੱਬ ਦਾ, ਮੈਂ ਗੱਲ ਕਰ ਲੈਂਦਾ। ਤੂੰ ਮੈਨੂੰ ਰੱਬ ਦਾ ਨੰਬਰ ਲਿਖਾ ਦੇ, ਮੈਂ ਰੱਬ ਨਾਲ ਗੱਲ ਕਰ ਲੈਂਦਾ। ਦੇਖੋ ਕਿੰਨਾ ਅਸੀਂ ਅਣਜਾਣਪਣੇ 'ਚ ਹਾਂ। ਰੱਬ ਦੇ ਥਾਂ ਟਿਕਾਣੇ ਦਾ ਸਾਨੂੰ ਪਤਾ ਨਹੀਂ, ਨਾ ਉਹਦੇ ਨੰਬਰ ਦਾ ਪਤਾ, ਗੱਲ ਰੱਬ ਨਾਲ ਕਰਨ ਨੂੰ ਫਿਰਦੇ ਹਾਂ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ। ਕਹਿੰਦੇ ਆਇਆ ਕਿਹਨਾਂ ਦਾ ਸਫਲ ਹੋਇਆ ਦੁਨੀਆ ਦੇ ਵਿੱਚ, ਕਿਹਨਾਂ ਦਾ ਇੱਥੇ ਸੰਸਾਰ ਵਿੱਚ ਆਉਣਾ ਸਫਲ ਹੋਇਆ ਹੈ? ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਆਇਆ ਤਿਨ ਕਾ ਸਫਲ ਭਇਆ ਹੈ, ਇੱਕ ਮਨ ਜਿਨੀ ਧਿਆਇਆ। ਕਹਿੰਦੇ ਜਿਨ੍ਹਾਂ ਨੇ ਇੱਕ ਮਨ ਦੇ ਨਾਲ ਉਹਨੂੰ ਧਿਆਇਆ, ਸਿਮਰਨ ਕੀਤਾ, ਉਹਨਾਂ ਦਾ ਸਫਲ ਹੋਇਆ ਹੈ। ਇਹ ਸੰਸਾਰ ਦੇ ਵਿੱਚ ਆਉਣਾ ਸਫਲ ਕਿਹਨਾਂ ਦਾ ਹੋਇਆ ਹੈ? ਜਿਨ੍ਹਾਂ ਨੇ ਇੱਕ ਮਨ ਦੇ ਨਾਲ ਰੱਬ ਨੂੰ ਧਿਆਇਆ ਹੈ। ਢਾਹੇ ਢਾਹੇ ਉਸਾਰੇ, ਉਹ ਢਾਉਂਦਾ ਹੈ, ਮਾਰਦਾ ਹੈ, ਪੈਦਾ ਕਰ ਦਿੰਦਾ ਹੈ। ਢਾਹੇ, ਢਾਹ ਦਿੰਦਾ ਹੈ, ਢਾਹੇ ਉਸਾਰੇ, ਢਾਹ ਕੇ ਫੇਰ ਬਣਾ ਲੈਂਦਾ ਹੈ। ਢਾਹੇ ਢਾਹੇ ਉਸਾਰੇ, ਆਪੇ ਹੁਕਮ ਸਵਾਰਨਹਾਰਾ। ਕਹਿੰਦੇ ਆਪੇ ਉਹ ਹੁਕਮ ਦੇ ਨਾਲ ਹੀ ਸਵਾਰਦਾ ਹੈ, ਹੁਕਮ ਦੇ ਨਾਲ ਹੀ ਪੈਦਾ ਕਰਦਾ, ਹੁਕਮ ਦੇ ਨਾਲ ਹੀ ਮਾਰ ਦਿੰਦਾ। ਰੱਬ ਕਿਸੇ ਨੂੰ ਡੰਡੇ ਮਾਰ ਕੇ ਨਹੀਂ ਮਾਰਦਾ, ਉਹ ਤਾਂ ਹੁਕਮ ਦੇ ਨਾਲ ਹੈ। ਇਹ ਇੱਕ ਬਹਾਨਾ ਹੈ ਕਿ ਕੈਂਸਰ ਨਾਲ ਮਰ ਗਿਆ, ਐਕਸੀਡੈਂਟ ਹੋ ਗਿਆ, ਹਾਰਟ ਅਟੈਕ ਹੋ ਗਿਆ, ਇਹ ਬਹਾਨਾ ਹੈ। ਕਿਉਂ ਰੱਬ ਆਪਣੇ ਸਿਰ ਤੇ ਨਹੀਂ ਲੈਂਦਾ ਕਿ ਰੱਬ ਨੇ ਮਾਰਤਾ? ਕਦੇ ਸੁਣਿਆ ਹੈ ਕਿ ਰੱਬ ਨੇ ਬੰਦਾ ਮਾਰਤਾ? ਨਹੀਂ। ਕਹਿੰਦੇ ਇਹਨੂੰ ਤਾਂ ਕੈਂਸਰ ਸੀ ਤਾਂ ਮਰ ਗਿਆ, ਇਹਦਾ ਐਕਸੀਡੈਂਟ ਹੋ ਗਿਆ ਤਾਂ ਮਰ ਗਿਆ। ਰੱਬ ਆਪਣੇ ਸਿਰ ਤੇ ਨਹੀਂ ਲੈਂਦਾ।
ਢਾਹੇ ਢਾਹੇ ਅਸਾਰੇ ਆਪੇ ਹੁਕਮ ਸਵਾਰਨਹਾਰਾ। ਜੋ ਤਿਸ ਭਾਵੈ ਸਮਰੱਥ ਸੋ ਥੀਐ। ਕਹਿੰਦੇ ਜਿਹੜਾ ਉਹਨੂੰ ਭਾਉਂਦਾ ਉਹ ਸਾਨੂੰ ਥਿਆ ਜਾਂਦਾ, ਉਹ ਸਾਨੂੰ ਮਿਲ ਜਾਂਦਾ। ਉਹ ਸਮਰੱਥ ਹੈ ਇਸ ਗੱਲ ਦੇ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੋ। ਕਹਿੰਦੇ ਇਹ ਸੰਸਾਰ 'ਚ ਇਹੀ ਹੀਲਾ ਇੱਕ, ਕਿਹੜਾ? ਸਿਮਰਨ ਕਰਨ ਦਾ। ਫਿਰ ਜੋ ਉਹਨੂੰ ਭਾਉਂਦਾ ਉਹ ਸਾਨੂੰ ਲੱਭ ਜਾਂਦਾ। ਨਾਨਕ ਰੁੰਨਾ ਬਾਬਾ ਜਾਣੀਐ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮਹਾਰਾਜ, ਨਾਨਕ ਰੁੰਨਾ ਬਾਬਾ ਜਾਣੀਏ ਜੇ ਰੋਵੇ ਲਾਏ ਪਿਆਰੋ। ਕਹਿੰਦੇ ਤਾਂ ਜਾਣੀਏ, ਰੋਂਦੇ ਆ ਨਾ ਲੋਕ ਬਾਅਦ ਵਿੱਚ, ਕਹਿੰਦੇ ਤਾਂ ਜਾਣੀਏ ਜੇ ਪਿਆਰ ਹੋਵੇ। ਪਿਆਰ ਕਰਕੇ ਨਹੀਂ ਰੋਂਦੇ, ਕਾਹਦੇ ਕਰਕੇ ਰੋਂਦੇ ਆ? ਆਪਣੇ ਕੰਮਾਂ ਕਰਕੇ ਰੋਂਦੇ ਆ। ਨਾਨਕ ਰੁੰਨਾ ਬਾਬਾ ਜਾਣੀ ਜੇ ਰੋਵੇ ਲਾਏ ਪਿਆਰੋ, ਬਬੇਲੇ ਕਾਰਨ ਬਾਬਾ ਰੋਈਏ। ਕਹਿੰਦਾ ਆਪਣੇ ਬਬੇਲਿਆਂ ਕਰਕੇ, ਆਪਣੇ ਕੰਮਾਂ ਕਰਕੇ, ਆਪਣੇ ਬਬੇਲਿਆਂ ਕਰਕੇ, ਆਪਣੇ ਕੰਮਾਂ ਕਰਕੇ ਰੋਂਦੇ ਆ। ਬਬੇਲੇ ਕਾਰਨ ਬਾਬਾ ਰੋਈਐ, ਰੋਵਣ ਸਗਲ ਬੇਕਾਰੋ। ਕਹਿੰਦੇ ਰੋਂਦੇ ਆ ਬੇਕਾਰ, ਇਹ ਸਾਰਾ ਕੁਝ ਬੇਕਾਰ ਹੈ, ਬੇਕਾਰਾਂ ਕਰਕੇ ਰੋਂਦੇ ਆ, ਪਿਆਰ ਕਰਕੇ ਨਹੀਂ ਰੋਂਦੇ। ਰੋਵਣ ਸਗਲ ਬੇਕਾਰੋ। ਰੋਵਣ ਕਹਿੰਦੇ ਰੋਣਾ ਤਾਂ ਇੱਕ ਬੇਕਾਰਾਂ ਦਾ ਰੋਣਾ, ਬੇਕਾਰ ਹੈ। ਰੋਣਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਸਮੱਸਿਆ ਦਾ ਹੱਲ ਤਾਂ ਉਹਦਾ ਸਿਮਰਨ ਕਰਨਾ ਹੈ। ਸਾਡੇ ਮਨ ਦੀ ਸ਼ੰਕਾ ਹੈ ਕਿ ਰੱਬ ਰੋਵਾਂਗੇ ਅਸੀਂ ਰੱਬ ਮੰਨ ਜੂਗਾ। ਅਸੀਂ ਕੋਈ ਵਕਤ ਔਖਾ ਆਉਂਦਾ ਰੋਣ ਲੱਗ ਜਾਂਦੇ ਆ, ਲੇਕਿਨ ਰੋਣੇ ਨਾਲ ਤਾਂ ਨਹੀਂ ਰੱਬ ਮੰਨਦਾ। ਰੱਬ ਮੰਨਦਾ ਸਿਮਰਨ ਦੇ ਨਾਲ, ਰੱਬ ਮੰਨਦਾ ਸੇਵਾ ਦੇ ਨਾਲ, ਰੱਬ ਮੰਨਦਾ ਪਿਆਰ ਦੇ ਨਾਲ। ਰੋਵਨ ਸਗਲ ਬਿਕਾਰੋ ਗਾਫਲ ਸੰਸਾਰੋ। ਗਾਫਲ, ਇਹ ਤਾਂ ਸਾਰਾ ਸੰਸਾਰ ਜ਼ਖਮੀ ਹੋਇਆ ਪਿਆ, ਬੜਾ ਗਾਫਲ ਹੈ, ਬੜਾ ਜ਼ਖਮੀ ਹੈ, ਬੜੇ ਦੁੱਖਾਂ ਦੇ ਵਿੱਚ ਹੈ। ਮਾਇਆ ਕਾਰਨ ਰੋਵੈ, ਕਹਿੰਦੇ ਤਾਂ ਮਾਇਆ ਕਰਕੇ ਰੋਂਦਾ, ਪਿਆਰ ਕਰਕੇ ਨਹੀਂ ਰੋਂਦਾ, ਮਾਇਆ ਦੇ ਕਰਕੇ ਰੋਂਦਾ।
ਚੰਗਾ ਮੰਦਾ ਕੁਛ ਸੂਝੇ ਨਾਹੀ। ਕਹਿੰਦੇ ਚੰਗਾ ਤੇ ਮੰਦਾ ਕੁਛ ਨਹੀਂ ਸੁੱਝਦਾ। ਚੰਗਾ ਮੰਦਾ ਕੁਛ ਸੂਝੇ ਨਾਹੀ, ਇਹ ਤਨ ਐਵੇਂ ਖੋਵੈ। ਕਹਿੰਦੇ ਇਹ ਤਨ ਨੂੰ ਐਵੇਂ ਹੀ ਖੋ ਲੈਂਦਾ ਆਪਣੇ ਨੂੰ, ਇਹ ਦੇਹ ਨੂੰ ਖੋ ਲੈਂਦਾ ਮਨੁੱਖ। ਕਿਉਂ? ਚੰਗੇ ਤੇ ਮੰਦੇ ਦਾ ਪਤਾ ਨਹੀਂ ਲੱਗਦਾ, ਆਪਣੇ ਦੇਹ ਨੂੰ ਖਤਮ ਕਰ ਲੈਂਦਾ ਹੈ। ਦੇਹ ਖੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਚੰਗਾ ਮੰਦਾ ਕੁਛ ਸੂਝੇ ਨਾਹੀ, ਇਹ ਤਨ ਐਵੇਂ ਖੋਵੈ, ਇੱਥੇ ਆਇਆ ਸਭ ਕੋ ਜਾਸੀ। ਕਹਿੰਦੇ ਇੱਥੇ ਜਿਹੜੇ ਵੀ ਆਏ ਆ ਸਭ ਨੇ ਜਾਣਾ ਹੈ। ਇੱਥੋਂ ਆਇਆ ਸਭ ਕੋ ਜਾਸੀ, ਕੂੜ ਕਰੋ ਹੰਕਾਰੋ। ਕਹਿੰਦੇ ਝੂਠਾ ਹੰਕਾਰ ਕਰਦੇ ਆ। ਕਹਿੰਦੇ ਇੱਥੇ ਜਿੰਨੀ ਵੀ ਆਏ ਆ ਸਭ ਨੇ ਜਾਣਾ ਹੈ। ਬਾਣੀ ਸਾਡੇ ਮਰਨਾ ਯਾਦ ਕਰਾਉਂਦੀ ਹੈ। ਅਸੀਂ ਭੁੱਲੀ ਫਿਰਦੇ ਹਾਂ ਮੌਤ ਨੂੰ, ਬਾਣੀ ਸਾਡੇ ਯਾਦ ਕਰਾਉਂਦੀ ਹੈ ਕਿ ਇੱਥੇ ਜਿਹੜੇ ਵੀ ਆਏ ਆ ਸਭ ਨੇ ਜਾਣਾ ਹੈ। ਇੱਥੇ ਆਇਆ ਸਭ ਕੋ ਜਾਸੀ, ਕੂੜ ਕਰੇ ਹੰਕਾਰੋ। ਨਾਨਕ ਰੋਨਾ ਬਾਬਾ ਜਾਣੀਏ, ਜੇ ਰੋਵੇ ਲਾਏ ਪਿਆਰੋ। ਕਹਿੰਦੇ ਤਾਂ ਜਾਣੀਏ ਰੋਣੇ ਤਾਂ ਜੇ ਅਸੀਂ ਪਿਆਰ ਕਰੀਏ। ਉਹ ਪਿਆਰ ਦੇ ਨਾਲ ਮੰਨਦਾ ਹੈ, ਉਹ ਭਾਵਨਾ ਦੇ ਨਾਲ ਮੰਨਦਾ ਹੈ, ਉਹ ਸਿਮਰਨ ਦੇ ਨਾਲ ਮੰਨਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਲਾਹਣੀਆਂ ਦੇ ਰਾਹੀਂ ਇਹ ਸੰਸਾਰ ਨੂੰ ਸਮਝਾਉਂਦੇ ਆ। ਸੋ ਆਓ ਆਪਾਂ ਰਲ ਮਿਲ ਕੇ ਬਾਣੀ ਨੂੰ ਸਮਝੀਏ, ਜਿਹਦੇ ਨਾਲ ਸਾਡਾ ਇਹ ਸੰਸਾਰ 'ਚ ਆਉਣਾ ਸਫਲ ਹੋਣਾ ਹੈ। ਹੋਰ ਝੂਠੀਆਂ ਗੱਲਾਂ ਸਾਰੀਆਂ, ਇੱਕੋ ਇੱਕ ਹੁਕਮ ਅਕਾਲ ਪੁਰਖ ਦਾ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੁਣਾਇਆ ਸੰਸਾਰ ਦੇ ਵਿੱਚ, ਕਿ ਉਹ ਹੁਕਮ ਲੈ ਕੇ ਹੀ ਬਾਬਾ ਨਾਨਕ ਸੰਸਾਰ ਦੇ ਵਿੱਚ ਆਇਆ, ਜਿਸ ਨੂੰ ਬਾਣੀ ਦੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਪ੍ਰਗਟ ਕੀਤਾ। ਪ੍ਰਗਟ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਕੇ ਆਖਰ ਜਾ ਕੇ ਦਸਮ ਪਾਤਸ਼ਾਹ ਨੇ ਫਿਰ ਸਾਨੂੰ ਹੁਕਮ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।